ਹੈਲੋ ਮਿੱਤਰੋ, ਮੈਂ ਤੁਹਾਡਾ ਆਪਣਾ Balkaran Singh ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ JB5005 ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਵੇਂ ਤਰੀਕੇ ਨਾਲ Google Map ਦੇਖਣਾ ਸਿਖਾਵਾਂਗੇ ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਵਾਂ Google Map ਦਾ ਐਕਸਪੀਰੀਅੰਸ ਦੇਵਾਂਗੇ। ਤੇ Google Map ਦੇਖਣ ਦੇ ਖਾਤਰ ਆਪਾਂ ਚੱਲਦੇ ਸਿੱਧਾ Google Map ਤੇ। ਪਹਿਲਾਂ ਆਪਾਂ Google Map open ਕਰਾਂਗੇ। ਓਪਨ ਕਰਨ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ Google Map check ਕਰਦੇ ਹੋ। ਆਪਾਂ ਨਵੇਂ ਤਰੀਕੇ ਨਾਲ Google Map ਦੇਖਣਾ ਸਿਖਾਵਾਂਗੇ। ਜਿੱਦਾਂ ਕਿ ਆਪਾਂ ਜਲੰਧਰ ਸ਼ਹਿਰ ਦੇ ਵਿੱਚ ਆਪਾਂ Google Map check ਕਰਨਾ, ਜਾਂ ਕਿਸੇ ਹੋਰ ਲਗਾ ਲਓ, ਆਪਾਂ ਕੋਈ ਹੋਰ ਸ਼ਹਿਰ ਦੇਖ ਲਓ, ਲੁਧਿਆਣਾ ਚੈੱਕ ਕਰ ਲੈਂਦੇ। ਜਿਵੇਂ ਆਪਾਂ ਲੁਧਿਆਣਾ ਸ਼ਹਿਰ ਦੇ ਉੱਤੇ ਤੁਸੀਂ ਜੋ ਵੀ ਕਿਤੋਂ ਦਾ ਵੀ ਮੈਪ ਦੇਖਣਾ, ਤੁਸੀਂ ਉੱਥੇ ਟੱਚ ਕਰੋਗੇ। ਟੱਚ ਕਰਨ ਤੋਂ ਬਾਅਦ ਥੱਲੇ ਇੱਕ ਛੋਟੀ ਜਿਹੀ ਚੌਰਸ ਫੋਟੋ ਟਾਈਪ ਇੱਕ ਆਪਸ਼ਨ ਆ ਗਈ, ਉਹਨਾਂ ਉੱਪਰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਤੁਹਾਡੇ ਸਾਹਮਣੇ ਮੈਪ ਖੁੱਲ੍ਹ ਜਾਵੇਗਾ ਅਤੇ ਮੈਪ ਖੁੱਲ੍ਹਣ ਤੋਂ ਬਾਅਦ ਤੁਸੀਂ ਜਿਹੜੀ ਵੀ ਸਾਈਡ ਤੁਸੀਂ ਜਾਣਾ ਚਾਹੁੰਦੇ ਹੋ, ਉਸੇ ਸਾਈਡ ਤੁਸੀਂ ਮੂਵ ਕਰ ਸਕਦੇ ਹੋ। ਇਸ ਤਰੀਕੇ ਨਾਲ ਇਹ Google Map work ਕਰੇਗਾ। ਤੁਸੀਂ ਹਰ ਗਲੀ ਦੇ ਵਿੱਚ ਲਾਈਵ ਦੇਖ ਸਕਦੇ ਹੋ ਵੀ ਕਿਹੜੀ ਗੱਡੀ ਖੜੀ ਹੈ, ਕਿਹੜਾ ਘਰ ਹੈਗਾ, ਕੁਛ ਵੀ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ। ਜਿੱਦਾਂ ਕਿ ਆਪਾਂ ਮੰਨ ਲਓ ਕਿਸੇ ਹੋਰ ਸ਼ਹਿਰ ਦਾ ਖੋਲ੍ਹਦੇ ਹਾਂ, ਉਹ ਜੇ ਆਪਾਂ ਹੁਸ਼ਿਆਰਪੁਰ ਤੇ ਕਲਿੱਕ ਕਰਦੇ ਹਾਂ, ਆਪਾਂ ਹੁਸ਼ਿਆਰਪੁਰ ਦਾ ਇੱਦਾਂ ਮੈਪ ਖੋਲ੍ਹਦੇ ਹਾਂ ਆਪਾਂ। ਅਤੇ ਇਹਦੇ ਵਿੱਚ ਤੁਹਾਨੂੰ ਇੱਕ ਨਵੀਂ ਚੀਜ਼ ਸਿਖਾ ਰਹੇ ਆਪਾਂ। ਜਿੱਦਾਂ ਕਿ ਆਪਾਂ ਹੁਸ਼ਿਆਰਪੁਰ ਦੇ ਵਿੱਚ ਆਪਾਂ ਇੱਦਾਂ ਮੈਪ ਖੋਲ੍ਹ ਲਿਆ। ਮੈਪ ਖੋਲ੍ਹਣ ਤੋਂ ਬਾਅਦ ਤੁਸੀਂ ਕਿਸੇ ਦੁਕਾਨ ਦਾ ਫੋਨ ਨੰਬਰ ਜਾਂ ਐਡਰੈਸ ਦੇਖਣਾ ਚਾਹੁੰਦੇ ਹੋ, ਤੁਸੀਂ ਉਸਦੇ ਬੋਰਡ ਦੇ ਉੱਪਰ ਇਸ ਤਰੀਕੇ ਨਾਲ ਜ਼ੂਮ ਕਰਕੇ ਤੁਸੀਂ ਉਹਦਾ ਨੰਬਰ ਦੇਖ ਸਕਦੇ ਹੋ, ਦੁਕਾਨ ਚੈੱਕ ਕਰ ਸਕਦੇ ਹੋ। ਤੁਹਾਡੇ ਕੋਲ ਕਿਸੇ ਦੁਕਾਨਦਾਰ ਦਾ ਕੋਈ ਨੰਬਰ ਨਹੀਂ ਗਾ, ਤੁਸੀਂ ਦੁਕਾਨਦਾਰ ਦਾ ਨੰਬਰ ਲੈਣਾ ਚਾਹੁੰਦੇ ਹੋ ਤੇ ਤੁਸੀਂ ਉਹ ਦੁਕਾਨ ਦੇ ਬਾਹਰ ਦੇ ਅੱਗੇ ਰੋਕ ਕੇ ਮੈਪ ਨੂੰ ਜ਼ੂਮ ਕਰ ਸਕਦੇ ਹੋ ਅਤੇ ਹਰ ਇੱਕ ਸੜਕ ਤੁਹਾਨੂੰ ਲਾਈਵ ਜਿੱਦਾਂ ਆਪਾਂ ਨਾਰਮਲ ਦੇਖਦੇ ਹਾਂ, ਇਸ ਤਰੀਕੇ ਨਾਲ ਦਿਖਾਈ ਦੇਵੇਗੀ। Google Map ਹੁਣ ਬਹੁਤ ਈਜੀ ਹੋ ਚੁੱਕਿਆ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੁਝ ਵੀ ਚੈੱਕ ਕਰ ਸਕਦੇ ਹਾਂ ਆਪਾਂ। ਇਹ 360 ਡਿਗਰੀ ਇਹ ਵਰਕ ਕਰਦਾ ਜੀ। ਆਪਾਂ ਕਿਸੇ ਹੋਰ ਸ਼ਹਿਰ ਦਾ ਵੀ ਖੋਲ੍ਹ ਕੇ ਚੈੱਕ ਕਰ ਲੈਂਦੇ ਆਪਾਂ। ਜਿੱਦਾਂ ਕਿ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਚੈੱਕ ਕਰ ਲੈਂਦੇ ਆਪਾਂ।
ਲਓ ਜੀ, ਇਸ ਤਰੀਕੇ ਨਾਲ ਆਪਾਂ ਅੱਗੇ ਵਧਾਂਗੇ, ਇਸ ਤਰੀਕੇ ਨਾਲ ਅੱਗੇ ਵਧਾਂਗੇ ਅਤੇ ਆਪਾਂ ਹਰ ਇੱਕ ਚੀਜ਼ ਨੂੰ ਆਪਾਂ ਇਦਾਂ ਦੇਖ ਸਕਦੇ ਹਾਂ। ਆਪਾਂ ਕਿਸੇ ਵੀ ਦੁਕਾਨ ਦਾ ਬੋਰਡ, ਕਿਸੇ ਵੀ ਦੁਕਾਨ ਦਾ ਨੰਬਰ ਆਪਾਂ ਇੱਥੋਂ ਚੈੱਕ ਕਰ ਸਕਦੇ ਹਾਂ। ਜੇ ਆਪਾਂ ਨੂੰ ਕਿਸੇ ਦਾ ਘਰ ਨਹੀਂ ਲੱਭ ਰਿਹਾ, ਆਪਾਂ ਇਸ ਤਰੀਕੇ ਨਾਲ ਸੌਖੇ ਤਰੀਕੇ ਨਾਲ ਲੱਭ ਸਕਦੇ ਹਾਂ। ਤਾਂ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।